ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋ ਦੇਵਾ, ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਨਾ। ਤੁਹਾਡੇ ਪਿਛਲੀ ਵੀਡੀਓ ਜਿਹੜੀ ਆਪਾਂ ਕਿਹਾ ਸੀ ਵੀ ਰੱਖੜਾ, ਸੁਰਜੀਤ ਸਿੰਘ ਰੱਖੜੇ ਦੀ ਗੱਲ ਕੀਤੀ ਸੀ ਮੈਂ, ਵੀ ਜਿਹੜੇ ਹੁਣ ਬੜੇ ਪੰਥ ਦੇ ਦਰਦੀ ਬਣੇ ਹੋਏ ਨੇ ਇਹ ਲੋਕ। ਪ੍ਰਕਾਸ਼ ਸਿੰਘ ਬਾਦਲ ਦੀ ਸੈਕਟਰ ਦੋ ਵਾਲੀ ਸਰਕਾਰੀ ਕੋਠੀ, ਜਿਹੜੀ ਮੁੱਖ ਮੰਤਰੀ ਸਾਹਿਬ ਦਾ ਅੱਜ ਵੀ ਨਿਵਾਸ, ਅੱਜ ਵਾਲੇ ਮੁੱਖ ਮੰਤਰੀ ਸਾਹਿਬ ਦਾ, ਮੇਰੀ ਉੱਥੇ ਡਿਊਟੀ ਹੁੰਦੀ ਸੀ। ਡੇਲੀ ਰਾਤ ਨੂੰ ਉੱਪਰਲੀ ਮੰਜ਼ਿਲ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਥੱਲੇ ਡੇਲੀ ਜਿਹੜੀ ਹੈ ਸ਼ਰਾਬ, ਮੀਟ, ਜੋ ਵੀ ਮਤਲਬ ਖਾ ਸਾਰਾ ਕੁਝ ਉਹ ਥੱਲੇ ਚੱਲਦਾ ਸੀਗਾ। ਤੇ ਉਹਦਾ ਕਿਉਂਕਿ ਮੈਂ ਉਹ ਗੱਲ ਕਰਦਾ ਹੁੰਦਾ ਜਿਹਦਾ ਮੈਂ ਖੁਦ ਚਸ਼ਮਦੀਦ ਗਵਾਹ ਹੋਵਾਂ, ਤੇ ਉਹਦੀ ਗੱਲ ਜਿਹੜੀ ਕਲੀਅਰ ਕੀਤੀ ਆ ਰੱਖੜਾ ਸਾਹਿਬ ਦੇ ਭਰਾ ਨੇ ਵੀ, ਉਹਨਾਂ ਦੀ ਇੱਕ ਵੀਡੀਓ ਇੱਕ ਪਈ ਆ ਰੰਧਾਵੇ ਦੇ ਨਾਲ ਚੈਨਲ ਦੇ ਉੱਤੇ, ਆ ਸੁਣ ਲਓ ਤੁਸੀਂ।
ਰਹੀ।
ਬਹੁਤ ਜ਼ਿਆਦਾ ਨੇੜਤਾ ਸੀਗੀ ਜੀ।
ਬਾਦਲ ਸਾਹਿਬ ਤੁਹਾਡੇ ਕਹਿਣ ਤੇ ਕਈ ਕੰਮ ਉਹਨਾਂ ਨੇ ਕੀਤੇ।
ਬੜੇ ਕਿਤੇ ਮੇਰੇ ਕਦੀ ਉਹਨਾਂ ਨੇ ਗੱਲ ਮੋੜੀ ਨਹੀਂ ਸੀਗੀ। ਮੈਂ ਉਹਨਾਂ ਨੂੰ ਕਦੇ ਕਹਿੰਦਾ ਵੀ ਨਹੀਂ ਸੀਗਾ, ਪਰ ਕਦੇ ਉਹਨਾਂ ਨੇ ਮੇਰੀ ਗੱਲ ਕਹੀ ਮੋੜੀ ਵੀ ਨਹੀਂ ਕਿਹਾ।
ਇਹਨਾਂ ਦਿਨਾਂ 'ਚ ਔਖੇ ਦਿਨ ਨਹੀਂ ਲੱਗਦੇ। ਤੁਹਾਡੇ ਕੋਲ ਬਾਦਲ ਸਾਹਿਬ ਰਹਿੰਦੇ ਸੀ, ਬਾਦਲ ਸਾਹਿਬ ਤੁਹਾਡੇ ਨਾਲ ਪਿਓ ਪੁੱਤ ਵਾਲੇ ਰਿਸ਼ਤੇ 'ਚ ਸੀ, ਯਾਰੀ ਵੀ ਸੀ।
ਹਾਂਜੀ।
ਤੁਹਾਡਾ ਧਿਆਨ ਵੀ ਕਦੇ ਦਾਰੂ ਦਾਰੂ ਬੱਲਾ ਵੀ ਆਫਰ ਕਰਦੇ ਸੀ। ਮੈਨੂੰ ਤਾਂ ਕਿਸੇ ਨੇ ਦੱਸਿਆ, ਕਹਿੰਦੇ ਜਦੋਂ ਇਕੱਠੇ ਚੱਲਦੇ ਸੀ ਪਤਾ ਹੁੰਦਾ ਵੀ ਧਾਲੀਵਾਲ ਸਾਹਿਬ ਨੂੰ ਦੋ ਪੈਗ ਲਾ ਲੈਂਦੇ ਆ, ਬਾਦਲ ਸਾਹਿਬ ਕਹਿੰਦੇ ਇਹਨਾਂ ਦਾ ਪ੍ਰਬੰਧ ਕਰਾ ਦਿਓ ਜੀ। ਹੈਂ ਕਹਿੰਦੇ ਸੀ ਨਾ।
ਹਾਂਜੀ, ਕਰੋ ਕਹਿੰਦੇ ਸੀਗੇ, ਕਹਿੰਦੇ ਸੀਗੇ ਜੀ।
ਉਹ ਪਰਿਵਾਰ ਸੰਕਟ 'ਚ ਹੈ, ਤੁਹਾਡਾ ਪਰਿਵਾਰ
ਵੀ ਇਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ, ਉਹ ਪੀਂਦੇ ਨਹੀਂ ਸੀ ਤੇ ਪਰ ਚੰਡੀਗੜ੍ਹ ਸਾਡੇ ਸਾਨੂੰ ਜ਼ਰੂਰ ਆਇਆਂ ਨੂੰ ਪਿਆਉਂਦੇ ਸੀ। ਸੋ ਦੋਸਤੋ, ਜਿਹੜੇ ਬੰਦਿਆਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਵੀ ਭੈ ਨਹੀਂ ਹੈਗਾ ਵੀ ਉੱਪਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਆ, ਗੁਰੂ ਸਾਹਿਬ ਦੀ ਹਜ਼ੂਰੀ ਆ, ਅਸੀਂ ਉੱਥੇ ਬੈਠ ਕੇ ਸ਼ਰਾਬ ਮੀਟ ਖਾ ਰਹੇ ਹਾਂ, ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਦੇ ਦੇਣਗੇ? ਸਿਰਫ ਇੱਕ ਇਸ ਵੇਲੇ ਕੁਰਸੀ ਦੀ ਲਾਲਸਾ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਦੁਬਾਰਾ ਸਾਨੂੰ ਮਿਲ ਜਾਵੇ। ਉਹੀ ਚੰਦੂ ਮਾਜਰਾ ਜਿਹਨੇ ਪੋਸ਼ਾਕ ਲਿਆ ਕੇ ਦਿੱਤੀ, ਦਰਜੀ ਦਾ ਬਿਆਨ ਪਿਆ ਦਿੱਲੀ ਵਾਲਿਆਂ ਦਾ, ਜਿਹੜਾ ਮੈਨੂੰ ਇਹ ਕਰਨੈਲ ਸਿੰਘ ਪੰਜੋਲੀ ਤੋਂ ਮੈਸੇਜ ਕਰਾਉਂਦਾ ਰਿਹਾ ਵੀ ਕੰਡੈਮ ਕਰ ਦਿਓ ਜੀ। ਅੱਜ ਉਹੀ ਲੋਕ ਪੰਥ ਦਰਦੀ ਬਣੇ ਹੋਏ ਆ ਨਾ, ਪੋਸ਼ਾਕਾਂ ਦੇ ਕੇ ਤੇ ਅਜੀਤ ਅਖਬਾਰ ਦੇ ਪੰਨੇ ਦੇ ਪੰਨੇ ਜਿਹੜੇ ਇਹਨਾਂ ਨੇ ਇਸ਼ਤਿਹਾਰ ਲਾਏ ਤੇ ਜਿੱਥੋਂ ਪੰਜਾਬ ਦੇ ਵਿੱਚ ਅੱਗ ਬਲੀ, ਇਹ ਲੋਕ ਤੁਹਾਨੂੰ ਗਾਂਹ ਕੀ ਦੇ ਦੇਣਗੇ? ਇਹਨਾਂ ਤੋਂ ਖਹਿੜਾ ਛਡਾਓ। ਕੀ ਇੰਨੇ ਹੀ ਅਸੀਂ ਮਰ ਚੁੱਕੇ ਹਾਂ ਵੀ ਜਿਹੜੇ ਅਸੀਂ ਆਪਦੇ ਚੋਂ ਡੇਢ ਦੋ ਸੌ ਮੁੰਡਾ ਨਵਾਂ ਨੌਜਵਾਨ ਤਿਆਰ ਨਹੀਂ ਕਰ ਸਕਦੇ ਵੀ ਜਿਹੜਾ ਪੰਥ ਨੂੰ ਸਮਰਪਿਤ ਹੋਵੇ, ਜਿਹੜਾ ਪੰਜਾਬ ਨੂੰ ਸਮਰਪਿਤ ਹੋਵੇ, ਸਿੱਖੀ ਨੂੰ ਸਮਰਪਿਤ ਹੋਵੇ? ਕਿਉਂਕਿ ਪੰਜਾਬ ਜਿਹੜਾ ਖਿੱਤਾ, ਇਹਦੇ ਵਿੱਚ ਸਾਡਾ ਜਿਹੜਾ ਸਿੱਖੀ ਦੇ ਨਾਲ ਪਿਆਰ ਕਰਨ ਵਾਲੇ, ਆਪਦੇ ਧਰਮ ਨਾਲ ਪਿਆਰ, ਕਿਉਂਕਿ ਧਰਮ ਅਤੇ ਸਿਆਸਤ ਸਾਡਾ ਬੜਾ ਅਹਿਮ ਜਿਹੜਾ ਇੱਕ ਰਸਤਾ ਹੈ ਸਾਡਾ ਧਰਮ ਅਤੇ ਸਿਆਸਤ ਦਾ।
ਪਰ ਧਰਮ ਹਮੇਸ਼ਾ ਉੱਪਰ ਰਿਹਾ, ਸਿਆਸਤ ਹਮੇਸ਼ਾ ਨੀਚੇ ਰਹੀ ਆ। ਇਸ ਕਰਕੇ ਸਾਨੂੰ ਸੋਚਣਾ ਪਊਗਾ। ਅੱਜ ਮੈਂ ਹੁਣ ਗੱਲ ਕਰਾਂ, ਪਰਸੋਂ ਸਾਡਾ ਇੱਕ ਸਬ ਇੰਸਪੈਕਟਰ ਕੋਟ ਮੁਹੰਮਦ ਖਾਨ ਪਿੰਡ ਜ਼ਿਲ੍ਹਾ ਤਰਨਤਾਰਨ, ਪੁਲਿਸ ਦੀ ਹਾਜ਼ਰੀ 'ਚ ਉਹਦੇ ਗੋਲੀ ਵੱਜਦੀ ਆ ਤੇ ਗੋਲੀ ਮਾਰਨ ਵਾਲਾ ਕੌਣ ਆ? ਇੱਕ ਸਰਪੰਚ ਉਸ ਪਿੰਡ ਦਾ। ਡੀਐਸਪੀ ਜਿਹੜੇ ਉੱਥੇ ਦੇ ਆ ਅਤਲ ਸੋਨੀ ਮੌਕੇ ਤੇ ਹਾਜ਼ਰ ਸੀ, ਕਹਿੰਦੇ ਐਸਐਚਓ ਮੌਕੇ ਤੇ ਹਾਜ਼ਰ ਸੀ। ਤੇ ਲੋਕਾਂ ਦੇ ਜਵਾਕਾਂ ਦੇ ਚ ਲੱਤਾਂ 'ਚ ਗੋਲੀਆਂ ਮਾਰਨ ਵਾਲੇ ਉਹ, ਜਦੋਂ ਤੁਹਾਡੇ ਸਾਹਮਣੇ ਤੁਹਾਡਾ ਥਾਣੇਦਾਰ ਮਾਰਤਾ, ਦੂਜਾ ਫੱਟੜ ਕਰਤਾ, ਤੇ ਤੁਹਾਡੇ ਤੁਹਾਥੋਂ ਇੱਕ ਵੀ ਗੋਲੀ ਨਹੀਂ ਅੱਗੋਂ ਜਵਾਬ 'ਚ ਚੱਲੀ। ਤੁਸੀਂ ਇੰਨਾ ਲੀਡਰਾਂ ਦੇ ਗਿੱਟਿਆਂ ਤੱਕ ਥੱਲੇ ਬੈਠ ਗਏ ਹੋ, ਇੰਨਾ ਡਰ ਤੁਹਾਡੇ ਵਿੱਚ ਪੈਦਾ ਹੋ ਗਿਆ ਵੀ ਇਹਨਾਂ ਲੋਕਾਂ ਦਾ ਕੀ ਸਰਪੰਚ ਇੱਕ ਕਿੱਡਾ ਕੁ ਵੱਡਾ ਨੇਤਾ ਹੁੰਦਾ, ਤੁਸੀਂ ਤੁਹਾਡਾ ਕੀ ਫਰਜ਼ ਬਣਦਾ ਸੀ ਉੱਥੇ? ਲਾਹਨਤ ਤਾਂ ਮੈਂ ਤਾਂ ਕਹਿੰਦਾ ਯਾਰ ਇਹ ਜੀ ਪੁਲਿਸ ਦੇ ਜਿਹੜੀ ਆ ਸਾਡੇ ਪੰਜਾਬ ਨੂੰ ਬਚਾਉਣਗੇ ਜਿਹੜੇ ਆਪਦਾ ਇੱਕ ਆਪਦਾ ਬਰਾਬਰ ਦਾ ਇੱਕ ਥਾਣੇਦਾਰ ਨਹੀਂ ਬਚਾ ਸਕੇ ਇਹ। ਸਰਕਾਰ ਦੋਸਤੋ ਕੋਈ ਵੀ ਹੋਵੇ, ਪੁਲਿਸ ਦਾ ਹਾਲ ਇਹੀ ਰਿਹਾ, ਕਿਉਂਕਿ ਜਿਹੜੇ ਸਾਡੇ ਅਫਸਰ ਹਨ ਨਾ, ਉਹ ਇਹਨਾਂ ਲੀਡਰਾਂ ਦੀਆਂ ਜੁੱਤੀਆਂ ਚੱਕਦੇ ਫਿਰਦੇ ਆ। ਮੈਨੂੰ ਕੋਈ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ, ਇਹ ਹਕੀਕਤ ਸੱਚਾਈ ਆ। ਤੇ ਉਹ ਸਾਡਾ ਕੀ ਕਰਨਗੇ ਜਿਹੜੇ ਆਪ ਇਹਨਾਂ ਦੇ ਅੱਗੇ ਨੀਵੀਆਂ ਪਾ ਪਾ ਖੜਦੇ ਆ। ਉੱਨੀ ਸੌ ਅਠਾਨਵੇਂ ਦੇ ਵਿੱਚ ਅਕਾਲੀ ਸਰਕਾਰ ਬਣਦੀ ਆ ਤੇ ਮੋਗੇ ਤਰਸੇਮ ਸਿੰਘ ਹੌਲਦਾਰ ਹੱਤਿਆਕਾਂਡ ਹੋਇਆ ਸੀਗਾ। ਉਹਦਾ ਕਤਲ ਹੋਇਆ ਸੀ ਕਾਲੇ ਕੱਛਿਆਂ ਵਾਲੇ ਸਮਝ ਕੇ ਇੱਕ ਲੀਡਰ ਨੇ ਕਰਵਾਇਆ ਸੀ, ਜਿਹਦੀ ਕਿ ਉਹ ਪਰਿਵਾਰ ਵਿਰੋਧਤਾ ਕਰਦਾ ਸੀ ਆਪਦੇ ਇਲਾਕੇ 'ਚ। ਕਤਲ ਕਿਵੇਂ ਹੋਇਆ, ਕਿੰਨੀ ਬੇਰਹਿਮੀ ਨਾਲ ਉਹਦਾ ਕਤਲ ਹੁੰਦਾ। ਉਸ ਤੋਂ ਬਾਅਦ ਉਹਦੀ ਲਾਸ਼ ਸਾਰੇ ਮੋਗੇ ਦੀਆਂ ਉੱਥੋਂ ਉੱਥੋਂ ਲੈ ਕੇ ਭੋਨਾ ਚੌਂਕ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਬਾਜ਼ਾਰਾਂ ਦੇ ਵਿੱਚ ਲਾਸ਼ ਉਹਦੀ ਘੜੀਸੀ ਗਈ ਤੇ ਪੁਲਿਸ ਮੂਕ ਦਰਸ਼ਕ ਬਣ ਕੇ ਨਾਲ ਚੱਲਦੀ ਰਹੀ। ਤੇ ਉਹ ਜਿਹੜੇ ਅਫਸਰ ਸੀ ਉਸ ਵੇਲੇ ਉਹ ਪੁਲਿਸ ਤੋਂ ਨੀਵੀਆਂ ਪਾ ਪਾ ਲੰਘਦੇ ਰਹੇ। ਬਾਅਦ ਵਿੱਚ ਜਿਹੜੀ ਪੁਲਿਸ ਉਹਨਾਂ ਨੂੰ ਲਫ਼ਜ਼ ਬੋਲਦੀ ਸੀ ਨਾ, ਤੇ ਕੰਨਾਂ 'ਚ ਉਂਗਲਾਂ ਬਸ਼ਰਮ ਦੇ ਕੇ ਲੰਘਦੇ ਹੁੰਦੇ ਸੀ ਉਹ ਜਿਹੜੇ ਅਫਸਰ ਸੀ। ਐਸਐਸਪੀ ਸਸਪੈਂਡ ਹੋਇਆ ਸੀ ਉਸ ਵੇਲੇ, ਮੈਂ ਐਸਐਸਪੀ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ। ਜਦੋਂ ਲਾਸ਼ ਛਪੈਦੇ ਤੇ ਟੰਗਣ ਲੱਗੇ, ਮੈਂ Vijay Kumar D S P, Sardar Gurmel Singh incharge C I A ਹੁੰਦੇ ਸੀ, ਸਰਦਾਰ ਟਹਿਲ ਸਿੰਘ ਸੀ, ਗਲ ਪੈ ਗਏ ਸੀ ਜਾ ਕੇ ਐਸਐਸਪੀ ਦੇ ਵੀ ਜਾਓ ਹੁਣ ਬਹੁਤ ਹੋ ਗਿਆ, ਜਾਓ ਚਲੇ ਜਾਓ ਇੱਥੋਂ, ਕਿਤੇ ਪੁਲਿਸ ਤੁਹਾਡੇ ਗਲ ਨਾ ਪੈ ਜੇ। ਇਹੋ ਜਿਹੇ ਕਮਜ਼ੋਰ ਅਫਸਰ ਜ਼ਿਲ੍ਹਿਆਂ ਦੇ ਵਿੱਚ ਲੱਗਣ ਦੇ ਕਾਬਲ ਹਨ? ਸੋਨੀ ਵਰਗੇ ਡੀਐਸਪੀ ਲੱਗਣ ਦੇ ਕਾਬਲ ਹਨ? ਇਹ ਪੰਜ ਦਸ ਦਿਨ ਪਹਿਲਾਂ ਬੜੇ ਦਬਕੇ ਮਾਰੀ ਜਾਂਦਾ ਸੀ ਇੱਕ ਪਿੰਡ 'ਚ। ਹੱਦ ਹੋ ਗਈ ਯਾਰ ਤੁਹਾਡੀ, ਤੁਸੀਂ ਮਾੜੇ ਤੇ ਹੀ ਚੜ੍ਹਨ ਜੋਗੇ ਹੋ, ਮਾੜਿਆਂ ਦੇ ਲੱਤਾਂ 'ਚ ਗੋਲੀਆਂ ਮਾਰਨ ਜੋਗੇ ਹੋ। ਦੋ ਥਾਣੇਦਾਰ ਮਾਰੇ ਜਗਰਾਉਂ, ਤੁਸੀਂ ਕਲਕੱਤੇ ਜਾ ਕੇ ਲੱਭ ਕੇ ਜੈਪਾਲ ਹੋਣੀ ਮਾਰਤੇ ਵੀ ਸਾਡੇ ਭਰਾ ਮਾਰਤੇ ਜੀ ਇਹਨਾਂ ਨੇ, ਅਸੀਂ ਸਰੈਂਡਰ ਨਹੀਂ ਕਰਾਉਣਾ। ਤੇ ਇਹ ਤੁਹਾਡਾ ਭਰਾ ਨਹੀਂ ਜਿਹੜਾ ਤਰਨ ਤਾਰਨ ਮਾਰਿਆ ਹੁਣ, ਜਿਹੜਾ ਫੱਟੜ ਹੋਇਆ, ਇਹ ਭਰਾ ਨਹੀਂ ਕਿਸੇ ਦਾ, ਇਹ ਕਿਸੇ ਦਾ ਪੁੱਤ ਨਹੀਂ ਸੀ। ਕਰੋ ਕੁਛ ਕਰਕੇ ਦਿਖਾਓ।
ਮਜੀਠੇ ਦੇ ਵਿੱਚ ਇੱਕ ਥਾਣੇਦਾਰ ਆਪਣੀ ਬੇਟੀ ਦੀ ਇੱਜ਼ਤ ਇੱਜ਼ਤ ਬਚਾਉਂਦਾ ਮਾਰਿਆ ਜਾਂਦਾ ਤੇ ਲੰਡੂ ਲੀਡਰ ਉਹਦੀ ਛਾਤੀ ਤੇ ਪੈਰ ਰੱਖ ਕੇ ਨਾਅਰੇ ਲਾਉਂਦਾ, ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ। ਤੁਸੀਂ ਸਾਰਾ ਪੰਜਾਬ ਉਦੋਂ ਆਮ ਆਦਮੀ ਪਾਰਟੀ ਦੇ ਸਿਰ ਤੇ ਚੱਕ ਛੱਡਿਆ, ਅੱਜ ਚੁੱਪ ਕਿਉਂ ਹੈ? ਅੱਜ ਮਰ ਗਏ ਹੋ ਤੁਸੀਂ? ਅੱਜ ਤੁਹਾਡੀ ਜ਼ਬਾਨ ਨਹੀਂ ਖੁੱਲ ਰਹੀ ਤੁਹਾਡੀ। ਇੱਥੇ ਐਮਐਲਏ, ਇੱਥੇ ਕੈਪਟਨ ਸਰਕਾਰ ਵੇਲੇ ਅਜਨਾਲੇ ਦੇ ਕੋਲ ਹੀ ਇੱਕ ਥਾਣੇਦਾਰ ਤੇ ਡਾਂਗਾ ਮਾਰੀਆਂ ਸਿਰ ਦੇ ਵਿੱਚ ਤੇ ਲੰਮਾ ਪਾਇਆ ਵਰਦੀ ਨਾਲ, ਪੱਗ ਉਹਦੀ ਲੱਥੀ। ਉਹ ਤੁਹਾਡੇ ਨਾਲੋਂ ਤਾਂ ਚੰਗਾ ਸੀ ਉਹ, ਉਹਨੇ ਤਾਂ ਪਰਚਾ ਦੇ ਕੇ ਕਾਰਵਾਈ ਵੀ ਕਰਤੀ ਔਰ ਸਾਰੇ ਮੁਲਾਜ਼ਮ ਜਿਹੜੇ ਨਾਲ ਸਾਲਟਾ ਪਾ ਕੇ ਖੜੇ ਸੀ ਬੇਸ਼ਰਮ, ਸਾਰੇ ਉਹਨੇ ਡਿਸਮਿਸ ਕਰਤੇ। ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ ਤੂੰ ਜਮ੍ਹਾਂ ਕਰਾ ਲਓ ਜਿਹੜੀਆਂ ਸਾਲਟਾਂ ਇਹਨਾਂ ਨੂੰ ਫੜਾਈਆਂ ਤੇ ਇਹਨਾਂ ਨੂੰ ਸਾਰਾ ਕੁਝ ਫੜਾਇਆ। ਉਹ ਜਿਹੜੇ ਆਪ ਦੀ ਰਾਖੀ ਨਹੀਂ ਕਰ ਸਕਦੇ, ਸਾਡੀ ਰਾਖੀ ਸੁਆਹ ਕਰਨਗੇ। ਸਾਡਾ ਕਾਲਜਾ ਮੱਚਿਆ ਪਿਆ, ਅਸੀਂ ਇਹ ਨੌਕਰੀ ਕੀਤੀ ਆ ਪਰ ਆਹ ਹਾਲਾਤ ਅਸੀਂ ਨਹੀਂ ਸੀ ਵੇਖੇ। ਮੈਂ ਆਪਦੀ ਨੌਕਰੀ ਦੌਰਾਨ ਇੱਥੇ ਰਾਜਾ ਵੜਿੰਗ ਸੀ, ਪਰਚਾ ਦਵਾਉਂਦਾ ਸੀ ਮੈਂ ਨਜਾਇਜ਼ ਇੱਕ ਮੁਲਾਜ਼ਮ ਤੇ। ਸਾਰਿਆਂ ਨੇ ਤੁਸੀਂ ਵੀਡੀਓ ਦੇਖੀ ਆ, ਇੱਥੋਂ ਦਵੱਲਿਆ ਕਿ ਨਹੀਂ ਦਵੱਲਿਆ? ਕੀ ਕਰ ਲਿਆ ਉਹਨੇ? ਜੋਗਿੰਦਰ ਜਿੰਦੂ ਤੇ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੁਕੱਦਮਾ ਨੰਬਰ ਗਿਆਰਾਂ ਬਟਾ ਅਠਾਰਾਂ ਕੁੱਲਗੜੀ ਥਾਣੇ ਦਾ ਜਾ ਕੇ ਚੱਕ ਲਿਓ। ਤੇ ਉਹੀ ਮੈਨੂੰ ਐਸਐਸਪੀ ਸਾਹਿਬ ਕਹਿੰਦੇ ਧਰਨੇ ਲਵਾ ਦੇਗਾ, ਉਹ ਕਰਦੇ। ਮੈਂ ਕੁਛ ਨਹੀਂ ਹੁੰਦਾ ਜੀ। ਇੱਥੇ ਹੱਥ ਬੰਨ੍ਹਦਾ ਰਿਹਾ ਬਾਅਦ ਵਿੱਚ ਰਿਟਾਇਰ ਹੋਣ ਤੋਂ ਬਾਅਦ ਵੀ, ਚਲੋ ਜੀ ਖਹਿੜਾ ਛੱਡੋ, ਤੁਹਾਡਾ ਅਹਿਸਾਨ ਹੋਊਗਾ। ਕੋਈ ਲੱਤਾਂ 'ਚ ਦਮ ਰੱਖ ਲਓ ਯਾਰ ਮਾੜਾ ਮੋਟਾ। ਮੋਗੇ ਦੇ ਵਿੱਚ ਮੈਂ ਇੱਕ ਐਮਪੀ ਦੀ ਲਾਲ ਬੱਤੀ ਲਾਹੀ ਸੀ, ਟ੍ਰੈਫਿਕ 'ਚ ਲੱਗੇ ਨੇ, ਅੱਜ ਤੱਕ ਲੋਕ ਯਾਦ ਕਰਦੇ, ਰਿਕਾਰਡ ਅੱਜ ਤੱਕ ਦਾ। ਕੀ ਫਾਹੇ ਲਾ ਦੇਣਗੇ ਲੋਕ ਤੁਹਾਨੂੰ? ਕਮਾਲ ਦੀ ਗੱਲ ਹੈ ਯਾਰ, ਤੁਸੀਂ ਕੋਈ ਦਮ ਰੱਖੋ ਥੋੜਾ ਬਹੁਤਾ ਲੱਤਾਂ 'ਚ। ਫਿਰ ਅਸੀਂ ਅਕਾਲੀ ਮਗਰੋਂ ਲਾਹੇ ਸੀ ਇਸ ਕਰਕੇ ਵੀ ਗੁੰਡਾਗਰਦੀ ਦੀ ਇੰਤਹਾ ਸੀ। ਉਹਨਾਂ ਨੇ ਸਾਡਾ ਗੁਰੂ ਵੀ ਨਹੀਂ ਬਖਸ਼ਿਆ, ਜਿਹਦਾ ਖਮਿਆਜਾ ਮੈਂ ਵੀ ਭੁਗਤ ਰਿਹਾ। ਮੈਨੂੰ ਨੌਕਰੀ ਛੱਡ ਕੇ ਅੱਜ ਉਹ ਲੜਾਈ ਲੜਨੀ ਪੈ ਰਹੀ ਆ ਔਰ ਲੜ ਰਿਹਾ, ਕਦੇ ਪਿੱਛੇ ਨਹੀਂ ਹਟਦਾ, ਭਲਾ ਇਕੱਲਾ ਹੀ ਰਹਿ ਜਾ, ਭਲਾ ਤੁਹਾਡੇ ਚੋਂ ਕੋਈ ਵੀ ਸਾਥ ਨਾ ਦੇਵੇ, ਜਿੱਦਣ ਪਿੱਛੇ ਹਟ ਗਿਆ ਮੇਰੇ ਮੂੰਹ ਤੇ ਆ ਕੇ ਥੁੱਕ ਜਿਓ। ਸਾਰੀ ਕੌਮ ਜਾਣਦੀ ਅੱਜ ਕੌਣ ਕਿੱਥੇ ਖੜਾ ਉਸ ਲੜਾਈ ਵਾਲਾ, ਲੜਾਈ ਲੜਨ ਵਾਲੇ ਬੰਦੇ। ਜਿਹੜੀ ਗੱਲ ਇੱਕ ਵਾਰੀ ਕਹਿਤੀ ਜ਼ਬਾਨ ਚੋਂ ਫਿਰ ਪਿੱਛੇ ਨਹੀਂ ਹਟਦਾ, ਜੇ ਨਹੀਂ ਤਾਂ ਮੈਂ ਕਹਿੰਦਾ ਨਹੀਂ। ਐਮਐਲਏ ਗਿਆਸਪੁਰੇ ਨੇ ਇੱਕ ਚੇਅਰਮੈਨ ਬਣਾਇਆ ਉੱਥੇ ਲੁਧਿਆਣੇ, ਕੀ ਆਂਦਾ ਸੀ ਉਦਣ? ਇਹ ਦੋ ਕਿੱਲਿਆਂ ਵਾਲਾ ਚੇਅਰਮੈਨ ਬਣਾਇਆ ਤੇ ਅੱਜ ਤੋਂ ਵੀਹ ਸਾਲਾਂ ਨੂੰ ਵੀ ਇਹਦੇ ਕੋਲ ਦੋ ਕਿੱਲੇ ਹੋਣਗੇ, ਤੇ ਪਰਸੋਂ ਪੰਦਰਾਂ ਕਿੱਲਿਆਂ ਤੇ ਕਬਜ਼ਾ ਕਰਾਉਂਦਾ ਇਹ ਐਮਐਲਏ ਆ ਗਿਆਸਪੁਰਾ। ਇਹਨੂੰ ਕੌਮ ਨੇ ਇੰਨੀ ਇੱਜ਼ਤ ਬਖਸ਼ੀ ਹੋਂਦ ਚਿੱਲੜ ਕਾਂਡ ਕਰਕੇ, ਇਹਨੂੰ ਕੌਮ ਨੇ ਸਿਰ ਤੇ ਬਿਠਾਇਆ, ਤਾਜ ਬਣਾਇਆ ਇਹਨੂੰ, ਤੇ ਅੱਜ ਸਭ ਤੋਂ ਬੇਸ਼ਰਮ ਬੰਦਾ ਉੱਥੇ ਬਣਿਆ ਹੋਇਆ ਇਹ ਲੁਧਿਆਣੇ ਦੇ ਵਿੱਚ।
ਆ ਲਾਭ ਸਿੰਘ ਉਗੋਕੇ ਆ, ਆਹ ਸੁਣ ਲਓ, ਉਹ ਥਾਣੇਦਾਰ ਨੇ ਕਿਤੇ ਰਾਤ ਨੂੰ ਨਾਕੇ ਤੇ ਚੋਰੀਆਂ ਕਰਨ ਵਾਲੇ ਮੋਟਰਸਾਈਕਲਾਂ ਦੇ ਵਿੱਚ ਕਿਰਪਾਨਾਂ ਦਾਤਰ ਟੰਗੇ ਤੇ ਉਹਦਾ ਇੱਕ ਆਹ ਲੰਡੂ ਪੀਏ ਆ, ਸੁਣ ਲਓ ਕੀ ਕਹਿੰਦਾ ਉਹਨੂੰ ਥਾਣੇਦਾਰ ਨੂੰ, ਛੱਡਣਾ ਕਹਿੰਦਾ ਡੀਐਸਪੀ ਨਾਲ ਗੱਲ ਕਰੀਏ। ਆ ਸੁਣ ਲਓ,
ਹਾਂਜੀ।
ਉਹ ਸਰ ਭੇਜ ਦਿਓ ਜੀ ਆਪਣਾ ਬੰਦਾ, ਕਿੱਡੀ ਗੱਲ ਆ।
ਹਾਂਜੀ।
ਭੇਜ ਦਿਓ ਆਪਣਾ ਬੰਦਾ, ਕਿੱਡੀ ਗੱਲ ਆ। ਜੇ ਕਹੋ ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੀ, ਕਹਿ ਤਾਂ ਦਿਓ, ਤੁਹਾਡੇ ਮੈਂ ਪਤਾ ਕਿ ਕੋਈ ਕਾਗਜ਼ ਪੱਤਰ ਤਾਂ ਹੋਵੇ ਨਾ ਕੋਲੇ।
ਫਿਰ ਹੱਦ ਹੈ, ਸਾਡਾ ਬੰਦਾ ਗਾ, ਫਿਰ ਐਡੀ ਕਿੱਡੀ ਗੱਲ ਆ ਜੀ, ਤੁਹਾਨੂੰ ਦੱਸੋ।
ਨਹੀਂ, ਗੱਲ ਤਾਂ ਜਦੋਂ ਰਾਤ ਨੂੰ ਬਿਨਾਂ ਉਹਦੇ ਤੋਂ ਕੋਈ ਹੋ ਜਾਂਦੇ ਆ, ਬਾਹਲੀ ਵੱਡੀ ਬਣ ਜਾਂਦੇ ਵੀਰ ਜੀ, ਆਹ ਗੱਲ ਤਾਂ ਤੁਸੀਂ ਨਾ ਕਰੋ।
ਉਹ ਫਿਰ ਮੈਂ ਕਹਿ ਦਿੰਦਾ ਨੰਬਰ ਪਲੇਟ ਲਵਾ ਲੂਗਾ, ਜੇ ਨਹੀਂ ਛੱਡਣਾ ਮੈਂ ਦੱਸ ਦਿਓ, ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ ਮੈਂ।
ਤੁਹਾਨੂੰ ਮੈਂ ਫੋਟੋ ਪਾਵਾਂ ਮੋਟਰਸਾਈਕਲ ਦੀ, ਕਿੰਨਾ ਮੋਡੀਫਾਈ ਹੋਇਆ ਪਿਆ।
ਉਹ ਮੈਂ ਕਹਾਂ ਜੀ ਚਾਹੇ ਜਮਾ ਕੁਛ ਵੀ ਨਹੀਂ ਹੈਗਾ ਉਹਦਾ, ਜੇ ਮੈਂ ਹੀ ਕਹਤਾ ਵੀ ਸਾ- ਸਾਡਾ ਬੰਦਾ, ਜੇ ਕੋਈ ਬਾਹਰ ਦਾ ਤੁਸੀਂ ਮੈਨੂੰ ਦੱਸੋ ਫਿਰ ਵੀ ਇਹ ਆਹ ਮੋਟਰਸਾਈਕਲ ਆਹ ਮਾਰਦਾ
ਹਾਂਜੀ। ਕੋਈ ਕੋਈ ਕਾਗਜ਼ ਤਾਂ ਦੇ ਦੇਣ ਜੀ।
ਕੋਈ ਚੋਰੀਆਂ ਕਰਦਾ, ਕੋਈ ਪੇਪਰ ਨਹੀਂ ਕੋਲੇ, ਕੋਈ ਨੰਬਰ ਪਲੇਟ ਨਹੀਂ, ਵਿੱਚ ਕਿਰਪਾਨਾਂ ਟੰਗੀਆਂ, ਹਥਿਆਰ ਟੰਗੇ ਆ, ਸਾਡਾ ਬੰਦਾ ਜਦੋਂ ਅਸੀਂ ਕਹਿਤਾ ਜੀ ਛੱਡ ਦਿਓ। ਡੀਐਸਪੀ ਇਹਨਾਂ ਦੇ ਜੇਲ੍ਹ 'ਚ ਪਾਏ ਆ। ਆ ਧੇਲੀ ਦਾ ਇਹਦਾ ਪੀਏ ਆ ਕੋਈ ਸੁਰਿੰਦਰ, ਇਹਦਾ ਲਾਭ ਸਿੰਘ ਦਾ। ਆ ਦੇਖ ਲਓ, ਕਰੋ ਮਾਨ ਸਾਹਿਬ ਫਿਰ ਕਾਰਵਾਈ। ਮੈਂ ਤਾਂ ਡੀਜੀਪੀ ਸਾਹਿਬ ਨੂੰ, ਤੁਸੀਂ ਸਾਡੀਆਂ ਬਦਲੀਆਂ ਕੀਤੀਆਂ ਤੇ ਪੈਸੇ ਲੈ ਲੈ ਕੈਂਸਲ ਕੀਤੀਆਂ। ਮੈਂ ਤੁਹਾਨੂੰ ਦਿੰਨਾ ਜਿਹੜੇ ਖਾਤਿਆਂ 'ਚ ਲੱਖਾਂ ਰੁਪਈਏ ਬਦਲੀਆਂ ਦੇ ਖਾਤਿਆਂ 'ਚ ਪਵਾਏ ਹੋਏ ਆ ਤੁਹਾਡੇ ਉੱਥੇ ਦਫ਼ਤਰ ਵਾਲੇ ਸਟਾਫ ਨੇ। ਮੈਂ ਅੱਜ ਨਾਂ ਨਹੀਂ ਜ਼ਿਕਰ ਕਰੂੰਗਾ, ਮੈਂ ਦੇ ਕੇ ਜਾਊਂਗਾ ਦਰਖਾਸਤ ਔਰ ਖਾਤੇ ਲਾ ਕੇ ਜਾਊਂਗਾ ਜਿਨ੍ਹਾਂ 'ਚ ਐਂਟਰੀਆਂ ਹੋਈਆਂ ਗੂਗਲ ਪੇ ਦੀਆਂ। ਕਰਿਓ ਡੀਜੀਪੀ ਸਾਹਿਬ ਕਾਰਵਾਈ ਆਪਦਾ, ਪਹਿਲਾਂ ਆਪਦੇ ਥੱਲਿਓ ਗੰਦ ਸਾਫ਼ ਕਰੋ ਜਿਹੜਾ ਤੁਹਾਡੇ ਦਫ਼ਤਰ 'ਚ ਬੈਠਾ। ਓਨਾ ਚਿਰ ਕੁਛ ਨਹੀਂ ਹੋਣਾ। ਆਹ ਹਾਲਾਤ ਨੇ। ਅਸੀਂ ਉਹ ਕਹਿੰਦੇ ਸੀ ਵੀ ਉਹ ਸਭ ਤੋਂ ਮਾੜੇ ਆ ਕਾਂਗਰਸੀਆਂ ਬਾਰੇ, ਉਹ ਉਦੋਂ ਮਾੜੇ ਆਪਾਂ ਕਹਿ ਕੇ ਤੇ ਇਹ ਬਾਨਵੇਂ ਚੁਣੇ ਸੀ। ਇਹਨਾਂ ਵਿੱਚ ਵੀ ਬਹੁਤਾ ਗੰਦ ਮਾਲ ਜਿਹੜਾ ਇਕੱਠਾ ਕੀਤਾ ਸੀ ਦੂਜੀਆਂ ਪਾਰਟੀਆਂ ਦਾ ਹੀ ਕੀਤਾ ਸੀ। ਜੇ ਆਪਦੀ ਪਾਰਟੀ ਦੇ ਸ਼ਾਇਦ ਇਹਨਾਂ ਨੇ ਬਣਾਏ ਹੁੰਦੇ, ਸ਼ਾਇਦ ਆਹ ਹਾਲਾਤ ਨਾ ਹੁੰਦੇ। ਅੱਜ ਮਜਬੂਰ ਕਰ ਦਿੱਤਾ ਤੁਸੀਂ ਕਹਿਣ ਦੇ ਉੱਤੇ ਵੀ ਉਹ ਚੰਗੇ ਸੀਗੇ ਇਹਨਾਂ ਨਾਲੋਂ। ਮੁੱਖ ਮੰਤਰੀ ਸਾਹਿਬ, ਤੁਹਾਡੇ ਤੇ ਲੋਕ ਹਜੇ ਵੀ ਯਕੀਨ ਕਰਦੇ ਆ, ਹਜੇ ਵੀ ਭਰੋਸਾ ਕਰਦੇ ਆ ਵੀ ਤੁਸੀਂ ਜਿਹੜੀ ਜ਼ਬਾਨ ਕਰਦੇ ਹੋ ਉਹ ਪੁਗਾਉਣੇ ਹੋ। ਨਸ਼ੇ ਵਾਲਾ ਕੰਮ ਜਿਹੜਾ ਤੁਸੀਂ ਸ਼ੁਰੂ ਕੀਤਾ ਆ, ਜਿਹੜੇ ਮੁਲਾਜ਼ਮ ਫੜੇ ਗਏ, ਵਧੀਆ ਗੱਲ ਕੀਤੀ। ਕਿਤੇ ਇਹ ਤਾਂ ਨਹੀਂ ਲੋਕੀ ਸ਼ੱਕ ਕਰਦੇ ਵੀ ਆ ਜਿਹੜਾ ਦੋ ਮੁਲਾਜ਼ਮ ਫੜੇ ਗਏ ਆ ਕਿਤੇ ਉਸ ਕਰਕੇ ਆ ਸ਼ੁਰੂ ਕਰ ਲਿਆ ਵੀ ਇਹਦੇ ਥੱਲੇ ਉਹ ਮੁੱਦੇ ਦੱਬੇ ਜਾਣ। ਤੁਸੀਂ ਦੋ ਕਰੋੜ ਰੁਪਏ ਦਾ ਅਨਾਉਂਸ ਕੀਤਾ, ਦੋ ਕਰੋੜ ਰੁਪਏ ਨਾਲ ਉਹ ਮਾਂ ਦੀਆਂ ਆਂਦਰਾਂ ਠਰ ਜਾਣਗੀਆਂ ਜਿਹਦਾ ਪੁੱਤ ਗਿਆ, ਉਸ ਪਿਓ ਦਾ ਢਿੱਡ ਠਰ ਜੂਗਾ ਜਿਹਦਾ ਪੁੱਤ ਗਿਆ, ਉਸ ਘਰ ਵਾਲੀ ਦਾ ਸੁਹਾਗ ਜਿਹਦਾ ਜਿਹਦੇ ਬੱਚਿਆਂ ਦਾ ਪਿਓ ਗਿਆ, ਉਹ ਦੋ ਕਰੋੜ ਦਾ ਉਹਨਾਂ ਦਾ ਸੀਨਾ ਠਰ ਜੂ। ਨੌਕਰੀ ਦੇ ਦਿਓਗੇ ਇੱਕ ਉਹਦੇ ਨਾਲ ਠਰ ਜੂ। ਕਾਰਵਾਈ ਕਰੋ। ਜੇ ਕਲਕੱਤੇ ਲੱਭ ਕੇ ਜੈਪਾਲ ਭੁੱਲਰ ਹੋਣੀ ਮਾਰੇ ਜਾ ਸਕਦੇ ਹਨ ਤੇ ਇੱਥੇ ਵੀ ਕਹੋ ਵੀ ਸਾਡਾ ਭਰਾ ਮਾਰਿਆ ਤੇ ਇੱਕ ਸਾਡਾ ਭਰਾ ਫੱਟੜ ਕੀਤਾ, ਅਸੀਂ ਸਰੈਂਡਰ ਨਹੀਂ ਕਰਾਵਾਂਗੇ। ਫਿਰ ਬੁਲਡੋਜ਼ਰ ਇਹਦੇ ਘਰ ਤੇ ਸਰਪੰਚ ਦੇ। ਕਿਹਦੀ ਐਡੀ ਸ਼ਹਿ ਸੀ ਜਿਹੜਾ ਇਹ ਥਾਣੇਦਾਰ ਦੇ ਗੋਲੀ ਮਾਰਨ ਤੱਕ ਚਲਿਆ ਗਿਆ? ਇਹਦਾ ਮਤਲਬ ਪਿੱਛੇ ਕੋਈ ਬਹੁਤ ਵੱਡੀ ਸ਼ਹਿ ਆ।
ਜੇ ਮਜੀਠੇ ਥਾਣੇਦਾਰ ਮਾਰੇ ਹੋਏ ਤੁਸੀਂ ਸਿਰ ਤੇ ਚੱਕ ਛੱਡਿਆ ਸੱਤ ਦਿਨ ਪੰਜਾਬ ਤੇ, ਹੁਣ ਕੀ ਹੋਇਆ ਤੁਹਾਨੂੰ? ਹੁਣ ਕਿਉਂ ਚੁੱਪ ਹੋ ਤੁਸੀਂ? ਅਸੀਂ ਤੁਹਾਡੀ ਸਪੋਰਟ ਕੀਤੀ, ਅਸੀਂ ਇਸ ਕਰਕੇ ਦੁਖੀ ਹਾਂ। ਕੋਈ ਉਮੀਦ, ਨਵੀਂ ਉਮੀਦ ਸੀ ਵੀ ਇੱਕ ਨਵੀਂ ਉਮੀਦ ਸਾਡੇ ਸਾਹਮਣੇ ਆ ਰਹੀ ਹੈ। ਇੱਕ ਕੰਮ ਤੁਸੀਂ ਚੰਗਾ ਕਰਦੇ ਹੋ ਤੇ ਦੋ ਕੰਮ ਤੁਹਾਡੇ ਕਾਲ ਖਲਵਾ ਦਿੰਦੇ ਇਹ ਜਿਹੇ ਲੋਕ, ਦੋ ਮਾੜੇ ਕਰਕੇ ਨਾਲ। ਲਾਭ ਸਿੰਘ ਉਗੋਕੇ ਵਰਗੇ ਜਿਹੜੇ ਗਰੀਬ ਐਮ ਐਲ ਏ ਤੁਸੀਂ ਬਣਾਏ ਸੀ, ਆਹ ਆਹ ਹਾਲ ਆ ਉਹਨਾਂ ਦਾ। ਆਹ ਉਹਨਾਂ ਦਾ ਪੀਏ ਆ, ਪੀਏ ਹਜੇ ਐਮ ਐਲ ਏ ਪਤਾ ਨਹੀਂ ਕੀ ਕਰਦਾ ਹੋਊਗਾ ਜਿਹੜਾ ਪੀਏ ਦਾ ਐਡਾ ਦਿਮਾਗ ਖਰਾਬ ਆ। ਤੇ ਇੰਨੀਆਂ ਇਹਨਾਂ ਨੂੰ ਖੁੱਲੀਆਂ ਛੁੱਟੀਆਂ ਕਿਹਨੇ ਦਿੱਤੀਆਂ? ਮੈਂ ਤਾਂ ਗਿਆਸਪੁਰਾ ਸਾਹਿਬ, ਮੈਨੂੰ ਤਾਂ ਸ਼ਰਮ ਆਉਂਦੀ ਯਾਰ ਤੁਹਾਡਾ ਨਾਂ ਲੈਂਦੇ ਆ। ਤੁਸੀਂ ਇੱਥੋਂ ਤੱਕ ਡਿੱਗ ਜਾਓਗੇ। ਜੀਹਤੋਂ ਕੋਈ ਖੇਪ ਫੜੀ ਜਾਂਦੀ ਆ ਉਹ ਕਿਸੇ ਐਮ ਐਲ ਏ ਨਾਲ ਜੁੜਦਾ, ਜੀਹਤੋਂ ਕੋਈ ਗੋਲੀਆਂ ਫੜੀਆਂ ਜਾਂਦੀਆਂ ਉਹ ਕਿਸੇ ਐਮ ਐਲ ਏ ਨਾਲ ਜੁੜਦਾ। ਆ ਸਾਡੇ ਮਖੂ ਕੀ ਹੋਇਆ ਸੀ ਉਦੋਂ ਇੱਥੇ। ਤੇ ਮੇਰੀ ਯਾਰ ਪੁਲਿਸ ਅਫਸਰਾਂ ਨੂੰ ਵੀ ਬੇਨਤੀ ਆ, ਥੋੜ੍ਹਾ ਜਿਹਾ ਲੱਤਾਂ 'ਚ ਦਮ ਰੱਖ ਲਓ, ਕੁਛ ਨਹੀਂ ਹੁੰਦਾ, ਕੀ ਹੋਣ ਦਾ ਕੀ ਹੋ ਜਾਊਗਾ ਤੁਹਾਨੂੰ। ਮੈਂ ਤਾਂ ਹੁਣ ਸੀ ਐਮ ਸਾਹਿਬ ਚਾਹੀਦਾ ਤੁਹਾਨੂੰ, ਇਹ ਗ੍ਰਹਿ ਵਿਭਾਗ ਤੁਹਾਡੇ ਕੋਲ ਆ। ਜਿਹੜੇ ਉੱਥੋਂ ਭੱਜੇ ਆ ਨਾ ਮੌਕੇ ਤੋਂ, ਚਾਹੇ ਉਹ ਕੋਈ ਵੀ ਆ, ਜਿਹੜੇ ਆਪਦੇ ਥਾਣੇਦਾਰ ਨੂੰ ਇਸ ਹਾਲਾਤ ਵਿੱਚ ਛੱਡ ਕੇ ਭੱਜੇ ਆ, ਚਾਹੇ ਉਹ ਕੋਈ ਵੀ ਆ, ਉਹਨਾਂ ਦੇ ਖਿਲਾਫ ਇੱਕ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ ਮੁਲਾਜ਼ਮਾਂ ਦੀ। ਨਹੀਂ ਪੁਲਿਸ ਦਾ ਜਿਹੜਾ ਮੁਰਾਰ ਇਸ ਵੇਲੇ ਡਿੱਗ ਚੁੱਕਿਆ। ਆਉਣ ਵਾਲੇ ਹਾਲਾਤ ਜਿਹੜੇ ਆ, ਜਿਹੜਾ ਮਹਿਕਮਾ ਆਪਣੇ ਆਪ ਨੂੰ ਨਹੀਂ ਸਾਂਭ ਸਕਦਾ, ਆ ਇਹ ਵਰਦੀ ਆਪਣੇ ਆਪ ਨੂੰ ਨਹੀਂ ਬਚਾ ਸਕਦੀ, ਤੇ ਲੋਕਾਂ ਦੀ ਇਹ ਕੀ ਰੱਖਿਆ ਕਰੂਗੀ? ਤੁਸੀਂ ਕਰਨ ਵਾਲੇ ਮਸਲੇ ਤੇ ਮੁਲਾਜ਼ਮਾਂ ਨੇ ਮੇਰੇ ਨਾਲ ਨਾਰਾਜ਼ਗੀ ਕਈਆਂ। ਯਾਰ ਠੀਕ ਆ, ਉਹਦੇ ਉਹਦੇ ਬੇਟੇ ਨੇ ਥੱਪੜ ਮਾਰਿਆ ਇੰਸਪੈਕਟਰ ਦੇ, ਘਸੁੰਨ ਮਾਰਿਆ ਹੋਊਗਾ, ਪਰਚਾ ਦਿਓ ਉਹਦੇ ਤੇ, ਪਰਚਾ ਦੇ ਕੇ ਕਾਰਵਾਈ ਕਰਦੇ। ਤੁਹਾਨੂੰ ਤਾਂ ਕੋਈ ਹੱਕ ਨਹੀਂ ਨਾ ਬੇਸਬਾਲ ਲੈ ਕੇ ਅਗਲੇ ਦੀਆਂ ਬਾਹਾਂ ਤੋੜ ਦਿਓ ਤੁਸੀਂ। ਫਿਰ ਤੁਸੀਂ ਤੇ ਤੁਹਾਡੇ ਵਿੱਚ ਤੇ ਉਹਦੇ ਮੁੰਡੇ 'ਚ ਫਰਕ ਕੀ ਰਹਿ ਗਿਆ? ਤੁਸੀਂ ਚੰਗਾ ਕੰਮ ਕੀਤਾ, ਉਹ ਚੰਗਾ ਕੀਤਾ ਕਿ ਮਾੜਾ ਕੀਤਾ, ਉਹ ਤੇ ਵੀ ਉਂਗਲਾਂ ਉੱਠ ਰਹੀਆਂ। ਹੁਣ ਤਾਂ ਤੁਹਾਡੇ ਮੁਲਾਜ਼ਮ ਹੀ ਵਿੱਚੋਂ ਕੁਛ ਬਹੁਤ ਕੁਛ ਸੱਚਾਈਆਂ ਦੱਸ ਰਹੇ ਆ। ਮੈਨੂੰ ਦੋਵਾਂ ਦੇ ਫੋਨ ਆ ਕੇ ਤਾਂ ਕਹਾਣੀ ਕੁਛ ਹੋਰ ਦੱਸਦੇ ਆ। ਜੇ ਧੂੰਆਂ ਉੱਠਿਆ ਤੇ ਅੱਗ ਵੀ ਬਲੂਗੀ। ਤੇ ਪੰਜਾਬ ਦੇ ਉਹ ਲੋਕੋ, ਥੋੜ੍ਹੀ ਜਿਹੀ ਜ਼ਮੀਰ ਆਪਦੀ ਜਗਾ ਲਓ। ਤੁਸੀਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਸਾਈ ਹੋਈ ਧਰਤੀ ਦੇ ਵਾਸੀ ਹੋ। ਇਹ ਪਾਣੀ ਇਸ ਪੰਜਾਬ ਦਾ ਜੇ ਐਡਾ ਬੇਗੈਰਤ ਨਹੀਂ ਹੋਇਆ ਕਿ ਜ਼ਮੀਰਾਂ ਇੰਨੀਆਂ ਹੀ ਮਰ ਚੁੱਕੀਆਂ ਕਿ ਤੁਸੀਂ ਨੀਵੀਆਂ ਪਾ ਕੇ ਬੈਠੇ ਹੋ। ਸਾਨੂੰ ਕਹਿੰਦੇ ਸਿਆਸਤ ਚ ਆਓ, ਅਸੀਂ ਕਹਿੰਦੇ ਆ ਜਾਂਦੇ ਆ, ਦਿਓ ਸਾਥ। ਤੇ ਮੈਂ ਤਾਂ ਕਹਿੰਦਾ ਸਾਨੂੰ ਹੁਣ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਗ੍ਰਹਿ ਵਿਭਾਗ ਦੇ ਦਿਓ। ਮੈਂ ਨਹੀਂ ਮਾਣ ਕਰਦਾ ਵੀ ਮੈਨੂੰ, ਮੈਂ ਕਹਿੰਦਾ ਮੈਨੂੰ ਦੋ ਮਹੀਨੇ ਉਹਦੇ ਨਾਲ ਲਾ ਦਿਓ।
ਤੇ ਦੇਖ ਲਓ ਵੀ ਬਣਦਾ ਕੀ ਆ। ਸਿਰਫ ਦੋ ਮਹੀਨੇ, ਤੀਜਾ ਮਹੀਨਾ ਨਹੀਂ ਮੰਗਦੇ। ਮੈਂ ਅੱਗੇ ਵੀ ਚੈਲੰਜ ਕੀਤਾ ਸੀ, ਮੈਂ ਤਾਂ ਜਿੱਥੇ ਲੱਗਦਾ ਰਿਹਾ ਮਾੜੇ ਬੰਦੇ ਮੇਰਾ ਏਰੀਆ ਛੱਡ ਜਾਂਦੇ ਸੀ। ਦੋ ਮਹੀਨਿਆਂ ਬਾਅਦ ਮੈਂ ਮੁਹਾਲੀ ਤੋਂ ਵੀਹ ਲੱਖ ਰੁਪਈਆ ਬੰਦੇ ਨੂੰ ਫੜਾਊਂਗਾ, ਉਹਨੂੰ ਕਹੂੰਗਾ ਬੈਗ ਖੁੱਲ੍ਹਾ ਰੱਖਣਾ, ਪਿੱਛੇ ਪਾਲਾ ਮੋਟਰਸਾਈਕਲ ਤੇ, ਇਕੱਲੇ ਨੇ ਜਾਣਾ ਤੂੰ, ਲੁਧਿਆਣੇ ਤੱਕ ਤੈਨੂੰ ਤੋਰੂੰਗਾ, ਤੇ ਜੇ ਤੇਰੇ ਰੁਪਈਆ ਵੀ ਇੱਕ ਕਿਸੇ ਦੀ ਜ਼ਰੂਰਤ ਪੈ ਜੇ ਰਾਹ 'ਚ ਕੱਢਣ ਦੀ ਤੇ ਲਾਹਨਤ ਕਹਿ ਦਿਓ ਸਾਡੇ, ਦਿਓ ਕੰਵਰ ਵਿਜੇ ਪ੍ਰਤਾਪ ਨੂੰ ਗ੍ਰਹਿ ਵਿਭਾਗ। ਤੇ ਜਾਂ ਮਾਨ ਸਾਹਿਬ ਥੋੜ੍ਹੇ ਜਿਹੇ ਸਖਤ ਹੋਵੋ, ਤੁਹਾਡੇ ਤੋਂ ਬੜੀਆਂ ਉਮੀਦਾਂ ਸੀ ਲੋਕਾਂ ਨੂੰ, ਹੈਗੀਆਂ ਹਜੇ ਵੀ, ਕਿਉਂਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ। ਸਰਕਾਰ ਚੁਣੀ ਹੈ, ਸਰਕਾਰ ਸਭ ਦੀ ਹੁੰਦੀ ਹੈ, ਸਰਕਾਰ ਕਾਂਗਰਸੀ ਜਿਹੜੇ ਇੱਥੇ ਵੱਸਦੇ ਉਹਨਾਂ ਦੀ ਵੀ ਹੈ, ਸਰਕਾਰ ਜਿਹੜੇ ਅਕਾਲੀ ਬੈਠੇ ਉਹਨਾਂ ਦੀ ਵੀ ਹੈ, ਮੁੱਖ ਮੰਤਰੀ ਸਭ ਦਾ ਹੁੰਦਾ, ਕਿਸੇ ਇੱਕ ਧਿਰ ਦਾ ਨਹੀਂ ਹੁੰਦਾ। ਇਹ ਅਹੁਦੇ ਇਸ ਤਰ੍ਹਾਂ ਦੇ ਹੁੰਦੇ ਆ। ਪ੍ਰਧਾਨ ਮੰਤਰੀ ਇਕੱਲੇ ਬੀਜੇਪੀ ਦਾ ਨਹੀਂ, ਪ੍ਰਧਾਨ ਮੰਤਰੀ ਦੇ ਸਾਰੇ ਦੇਸ਼ ਦੇ ਵਾਸੀਆਂ ਦਾ ਹੈ, ਮੁੱਖ ਮੰਤਰੀ ਸਾਰੇ ਪੰਜਾਬ ਦੇ ਵਾਸੀਆਂ ਦਾ, ਕਿਸੇ ਇੱਕ ਧਿਰ ਦਾ ਨਹੀਂਗਾ। ਜੇ ਤੁਸੀਂ ਇਸ ਤਰ੍ਹਾਂ ਵੀ ਇੱਕ ਧਿਰ ਦੇ ਵਿੱਚ ਕੇ ਚੱਲੋਗੇ ਫਿਰ ਤੁਸੀਂ ਆਪਦੀ ਕੁਰਸੀ ਨਾਲ ਇਨਸਾਫ ਨਹੀਂ ਕਰ ਰਹੇ। ਰੱਬ ਦੇ ਵਾਸਤੇ ਨੱਥ ਪਾ ਲਓ, ਪੰਜਾਬ ਦੇ ਹਾਲਾਤ ਬਹੁਤ ਮਾੜੇ ਆ। ਅਸੀਂ ਤਾਂ ਕਹਿੰਦੇ ਸੀ ਉਧਰੋਂ ਮੁੰਡੇ ਪੀਆਰਾਂ ਛੱਡ ਛੱਡ ਕੇ ਇੱਧਰ ਆਉਣਗੇ, ਸਾਡੇ ਵਰਗੇ ਵੀ ਸੋਚ ਰਹੇ ਸੀ ਚਲੋ ਸੱਦਾਂਗੇ ਇੱਧਰ, ਪਰ ਹੁਣ ਤਾਂ ਜੀ ਐਂ ਕਰਦਾ। ਕਿਸੇ ਵੇਲੇ ਸਾਨੂੰ ਲੱਗਦਾ ਸੀ ਵੀ ਸ਼ਾਇਦ ਯਾਰ ਇੱਕ ਇੱਕ ਜਵਾਕ ਅਸੀਂ ਇੱਥੋਂ ਕੱਢ ਕੇ ਗਲਤੀ ਕਰ ਬੈਠੇ ਹਾਂ, ਪਰ ਅੱਜ ਅਸੀਂ ਕਹਿੰਦੇ ਹਾਂ ਵੀ ਅਸੀਂ ਬਹੁਤ ਚੰਗੇ ਰਹਿ ਗਏ ਜਿਹੜੇ ਇੱਥੋਂ ਜਵਾਕ ਕੱਢਤੇ ਅਸੀਂ। ਅਸੀਂ ਤਾਂ ਹੁਣ ਆਪ ਵੀ ਕਹਿੰਦੇ ਵੀ ਅਸੀਂ ਵੀ ਇੱਥੋਂ ਨਿਕਲ ਜਾਈਏ ਤੇ ਚੰਗਾ, ਕਿਉਂਕਿ ਪਰ ਮੈਂ ਲੜਾਈ ਮੇਰੀ ਵੱਡੀ ਆ, ਮੈਂ ਤਾਂ ਛੱਡ ਕੇ ਨਹੀਂ ਜਾਂਦਾ। ਮੇਰੀ ਤਾਂ ਉਹ ਲੜਾਈ ਆ, ਸਾਥ ਕੋਈ ਦੇਵੇ ਨਾ ਦੇਵੇ, ਆਪਦਾ ਇੱਕ ਨਿਸ਼ਚੈ ਕਰ ਆਪਣੀ ਜੀਤ ਕਰੋ, ਆਪਦੇ ਗੁਰੂ ਦੇ ਪਹਿਰੇ ਇਹਨਾਂ ਤੇ ਬਚਨ ਦੇ ਰਿਹਾ ਔਰ ਅੰਤਮ ਸਾਹ ਤੱਕ ਦੇਊਂਗਾ, ਸੱਚਾਈ ਤੇ ਬੋਲੂੰਗਾ। ਮਾੜੇ ਬੰਦੇ ਦੀ ਨਾ ਕਦੇ ਸਾਥ ਅੱਜ ਤੱਕ ਦਿੱਤਾ ਤੇ ਨਾ ਦੇਈਏ, ਤੇ ਚੰਗੇ ਦਾ ਕਦੇ ਛੱਡਿਆ ਨਹੀਂ। ਪੁੱਛਣਾ ਨਾ ਕਿਸੇ ਨੇ ਸੰਦੀਪ ਨੰਗਲ ਅੰਬੀਆਂ ਦੇ ਭਰਾ ਨੂੰ, ਅੰਗਰੇਜ਼ ਨੂੰ ਪੁੱਛਿਓ ਅਸੀਂ ਕਿਹੜੇ ਵੇਲੇ ਉਹਨਾਂ ਨਾਲ ਖੜੇ ਹਾਂ ਤੇ ਔਰ ਕਿੰਨਾ ਸਾਥ ਦਿੱਤਾ। ਆ ਜਿਹੜੇ ਲੋਕ ਬਲਤੇਜ ਪੰਨੂ ਨੂੰ ਮਾੜਾ ਕਹਿੰਦੇ ਨਾ, ਗਾਲਾਂ ਕੱਢਦੇ ਆ, ਮੈਂ ਕਿਤੇ ਅਗਲੀ ਵੀਡੀਓ ਮੈਂ ਉਹ ਗੱਲਾਂ ਨਾ ਗੁਰੂ ਘਰ ਖੜ ਕੇ ਕਰਨੀਆਂ ਸੀ। ਕਿਸੇ ਦਾ ਯਾਰ ਪੰਨੂ ਨਾਲ ਕੋਈ ਨਿੱਜੀ ਸੌ ਹੋ ਸਕਦੀ ਆ, ਪਰ ਕਦੇ ਅੰਬੀਆਂ ਪਰਿਵਾਰ ਨੂੰ ਪੁੱਛਿਓ ਉਸ ਬੰਦੇ ਨੇ ਉਹਦੀ ਖਾਤਰ ਕੀ ਕੀਤਾ। ਉਹ ਵੀ ਜੇ ਸਾਡੇ ਨਾਲ ਸੀ ਤੇ ਅਸੀਂ ਜਾ ਕੇ ਨਾਲ ਖੜੇ ਵੀ ਕਰੋ। ਅਸੀਂ ਤਾਂ ਮੂਸੇ ਵਾਲੇ ਦੇ ਪਰਿਵਾਰ ਨਾਲ ਵੀ ਖੜੇ ਸੀ, ਡਟ ਕੇ ਖੜੇ, ਅੱਜ ਵੀ ਖੜੇ ਆ। ਅਸੀਂ ਤਾਂ ਕਿਹਾ ਸੀ ਤੇਰੇ ਨਾਲ ਜਿੱਥੇ ਕਹੋ ਨੰਗੇ ਧੜ ਖੜੇ ਆ, ਤੇ ਸਾਡੇ ਨਾਲ ਫਿਰ ਸਾਡੇ ਨਾਲ ਫਰਕ ਪਾਉਣ ਵਾਲੇ ਵੀ ਆਹੀ ਲੋਕ ਸੀ। ਪਰ ਅਸੀਂ ਤਾਂ ਅੱਜ ਵੀ ਨਹੀਂ ਕਦੇ ਦਿਲ ਵੱਡਾ ਰੱਖਿਆ, ਕਦੇ ਕਿਸੇ ਨਾਲ ਗਿਲਾ ਨਹੀਂ ਕੀਤਾ। ਅੱਜ ਵੀ ਆਵਾਜ਼ ਮਾਰਨਗੇ, ਮਾਰੀ ਆ ਪਹਿਲਾਂ ਆਵਾਜ਼, ਗਏ ਆ, ਕੋਈ ਦਿਲ 'ਚ ਨਹੀਂ ਇਹੋ ਜਿਹੀ ਰੱਖੀ ਯਾਰ ਸਾਨੂੰ ਕੋਈ ਕੋਈ ਉਹਨੇ ਸ਼ਬਦ ਮਾੜਾ ਚੰਗਾ ਬੋਲਿਆ ਸਾਨੂੰ, ਤੁਸੀਂ ਬਹੁਤ ਮਾੜਾ ਚੰਗਾ ਕਮੈਂਟਾਂ 'ਚ ਬੋਲੇ, ਪਰ ਅਸੀਂ ਗਿਲਾ ਨਹੀਂ ਕੀਤਾ ਵੀ ਕੋਈ ਗੱਲ ਨਹੀਂ, ਇਹ ਦੁਨੀਆ ਦਾ ਇੱਕ ਪਾਸਾ ਹੁੰਦਾ। ਅਸੀਂ ਜਿੱਥੇ ਖੜ੍ਹੇ ਅੱਜ ਵੀ ਜਿੱਥੇ ਖੜ੍ਹੇ ਹਾਂ ਆਪਦੀ ਇਮਾਨਦਾਰੀ ਨਾਲ ਖੜ੍ਹੇ ਹਾਂ। ਕਦੇ ਫਰੀਦਕੋਟ ਵਾਲੇ ਪਰਿਵਾਰ ਤੋਂ ਪੁੱਛਿਓ ਜਿਹੜੇ ਜਿਹੜੇ ਨੇ ਆਪਦੇ ਬੱਚੇ ਤੱਕ ਮਾਰੇ ਸੀ, ਅੱਜ ਵੀ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਦੁੱਖ ਵੇਲੇ ਹਰੇਕ ਨਾਲ ਖੜ੍ਹਾ, ਸੁੱਖ ਵੇਲੇ ਕਿਸੇ ਨਾਲ ਖੜ੍ਹਾ ਜਾਂ ਨਾ ਖੜ੍ਹਾ। ਆਪਦੇ ਮੁਲਾਜ਼ਮ ਨਾਲ ਵੀ ਅੱਜ ਆ ਮੁਲਾਜ਼ਮ ਤੇ ਦੁੱਖ ਹੈ ਇਸ ਪਰਿਵਾਰ ਤੇ, ਕੱਲ੍ਹ ਨੂੰ ਜਾਊਂਗਾ ਉਹਨਾਂ ਦੇ ਘਰੇ। ਔਰ ਇਹੀ ਉਮੀਦ ਕਰਦਾ ਅੱਜ ਕਹੋ ਕਿ ਸਾਡੇ ਭਰਾ ਮਾਰਿਆ, ਸਾਡਾ ਭਰਾ ਮਾਰਿਆ ਤੇ ਅਸੀਂ ਸਿਲੰਡਰ ਨਹੀਂ ਕਰਾਉਣਾ। ਮੈਂ ਕਹਿੰਦਾ ਪੰਜ ਛੇ ਅਫਸਰਾਂ ਪੰਜਾਬ 'ਚ, ਸਰਦਾਰ ਗੁਰਮੀਤ ਸਿੰਘ ਚੌਹਾਨ ਜਿਹੜੇ ਡੀ I ਜੀ ਸਾਡੇ ਫਿਰੋਜ਼ਪੁਰ ਲੱਗੇ ਆ, ਹਰਮਨਵੀਰ ਸਿੰਘ ਗਿੱਲ, ਗੁਰਪ੍ਰੀਤ ਸਿੰਘ ਭੁੱਲਰ, ਇਹ ਤਿੰਨ ਚਾਰ ਅਫਸਰ ਹੈ। ਇਹਨਾਂ ਇਹਨਾਂ ਨੂੰ ਜ਼ੋਨ ਬਣਾ ਕੇ, ਚਾਰ ਜ਼ੋਨ ਬਣਾ ਕੇ ਦੇ ਦਿਓ, ਚਾਰ ਅਫਸਰ ਚੰਗੇ ਜਿਹੜੇ ਹੈਗੇ ਇਹਨਾਂ ਨੂੰ ਲਾ ਦਿਓ, ਇਹ ਸੁਧਾਰ ਕਰ ਦੇਣਗੇ ਪੰਜਾਬ ਦਾ। ਮੈਂ ਕਹਿੰਦਾ ਨਸ਼ੇ ਦਾ ਗੁਰਪ੍ਰੀਤ ਸਿੰਘ ਭੁੱਲਰ ਨੂੰ ਓਵਰਆਲ ਇੰਚਾਰਜ ਦੇ ਦੇ ਦਿਓ ਚਾਰਜ ਉਹਨਾਂ ਨੂੰ, ਤੁਸੀਂ ਸੁਧਾਰ ਹੁੰਦਾ। ਹੁਣ ਵੀ ਤਾਂ ਉਹ ਉਹਦਾ ਕੰਮ ਦੇਖ ਲਓ ਤੇ ਬਾਕੀ ਪੰਜਾਬ ਦਾ ਦੇਖ ਲਓ, ਸੀ ਪੀ ਸਾਹਿਬ ਅੰਮ੍ਰਿਤਸਰ ਦਾ ਦੇਖ ਲਓ, ਉਹਨਾਂ ਦਾ ਕੰਮ ਤੇ ਬਾਕੀ ਸਾਰੇ ਪੰਜਾਬ ਦਾ ਦੇਖ ਲਓ। ਮੈਂ ਅੱਗੇ ਗੱਲ ਕਰਦਾ ਜਿਹੜੇ ਚੰਗਿਆਂ ਨੂੰ ਚੰਗੇ ਕਿਉਂ ਕਿਹਾ ਜਾਂਦਾ। ਬਠਿੰਡੇ ਅਸੀਂ ਡਿਊਟੀ ਗਏ ਬੀਬੀ ਹਰਸਿਮਰਤ ਕੌਰ ਦੇ ਇਲੈਕਸ਼ਨ 'ਚ, ਰਾਤ ਨੂੰ ਲੜਕੀਆਂ ਸਾਡੇ ਮੋਗੇ ਜ਼ਿਲ੍ਹੇ ਦੀਆਂ ਦੋ ਜਾਣ ਬੁੱਝ ਕੇ ਡਿਊਟੀ ਲਾਈ ਬੀਬੀ ਦੇ ਜਿੱਥੇ ਖਾਣਾ ਖਾਣਾ ਸੀ ਮਾਡਲ ਟਾਊਨ, ਤੇ ਉਹ ਅਫਸਰ ਜਾਣ ਕੇ ਖਰਾਬ ਕਰਦਾ ਸੀ ਕੁੜੀਆਂ ਨੂੰ। ਸਾਡੇ ਕਰਦੇ ਨੇ ਜਿਹੜੇ ਮਾੜੇ ਨੇ ਇਵੇਂ ਕਰਦੇ ਆ। ਉਹਦਾ ਰੀਡਰ ਮਿੰਟ ਕੁ ਪਿੱਛੋਂ ਕਹਿ ਦੇਵੇ ਸਾਹਿਬ ਨਾ ਕੁੜੀਆਂ ਨੂੰ ਕੋਈ ਗੱਲ ਕਰ ਲਓ। ਤੇ ਕੁੜੀਆਂ ਮੇਰੇ ਨਾਲ ਡਿਊਟੀ ਗਈਆਂ ਸੀ, ਅਸੀਂ ਨੌ ਵਜੇ ਵਿਹਲੇ ਹੋ ਗਏ, ਸਾਢੇ ਕੁ ਅੱਠ ਵਜੇ। ਤੇ ਮੈਂ ਭੁੱਲਰ ਸਾਹਿਬ ਉੱਥੇ ਕੁਦਰਤੀ ਆ ਗਏ, ਮੈਂ ਕਿਹਾ ਸਰ ਬੇਨਤੀ ਕਰਨੀ, ਕਹਿੰਦੇ ਦੱਸੋ। ਮੈਂ ਕਿਹਾ ਜੀ ਇਹ ਕੁੜੀਆਂ ਇੱਕ ਜੀਰੇ ਦੀ ਹੈ, ਇੱਕ ਕੁੜੀ ਮੋਗੇ ਦੀ ਹੈ, ਮੇਰੇ ਨਾਲ ਆਈਆਂ, ਤੇ ਮੈਂ ਜਿੰਨਾ ਚਿਰ ਰਾਤ ਨੂੰ ਇਹਨਾਂ ਦੇ ਘਰੋਂ ਘਰੇ ਨਹੀਂ ਛੱਡਦਾ ਮੇਰੀ ਓਨਾ ਚਿਰ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ। ਤੜਕੇ ਨੂੰ ਸਾਨੂੰ ਅੱਠ ਵਜੇ ਦਾ ਫੇਰ ਇੱਥੇ ਟਾਈਮ ਦਿੱਤਾ, ਤੇ ਜੇ ਇੱਥੇ ਤੁਸੀਂ ਖਾਣੇ ਤੇ ਦੋ ਕੁੜੀਆਂ ਲੋਕਲ ਲਾ ਦਿਓ। ਭੁੱਲਰ ਸਾਹਿਬ ਨੇ ਦੋ ਮਿੰਟ ਲਾਏ ਔਰ ਅਗਲਾ ਆਰਡਰ ਕੀਤਾ, ਕਹਿੰਦਾ ਕੁੜੀਆਂ ਰੋਕੀਆਂ ਕਿਹਨੇ ਹੈ? ਭੁੱਲਰ ਸਾਹਿਬ ਕਹਿੰਦੇ ਵੀ ਬਾਹਰੋਂ ਜਿਹੜੀਆਂ ਬਾਹਰਲੇ ਜ਼ਿਲ੍ਹੇ ਦੀਆਂ ਲੜਕੀਆਂ ਡਿਊਟੀ ਆਈਆਂ ਉਹ ਕਿਹਨੇ ਰੋਕੀਆਂ ਇਸ ਵੇਲੇ ਤੱਕ? ਉਹਨਾਂ ਨੇ ਆਰਡਰ ਪਾਸ ਕੀਤਾ ਵੀ ਬਾਹਰਲੇ ਜ਼ਿਲ੍ਹੇ ਤੋਂ ਜਿਹੜੀਆਂ ਵੀ ਲੜਕੀਆਂ ਡਿਊਟੀ ਆਉਂਦੀਆਂ, ਕਿਉਂਕਿ ਅਨਮੈਰਿਡ ਨੇ, ਉਹਨਾਂ ਕੁੜੀਆਂ ਨੂੰ ਪੰਜ ਵਜੇ ਫਾਰਗ ਕਰੋਗੇ। ਇਹ ਹੈ ਚੰਗੇ ਅਫਸਰ ਦੀ ਨਿਸ਼ਾਨੀ, ਖਾਨਦਾਨੀ ਅਫਸਰ ਦੀ ਨਿਸ਼ਾਨੀ। ਸਰਦਾਰ ਭੁਪਿੰਦਰ ਸਿੰਘ ਸਿੱਧੂ ਐਸ ਐਸ ਪੀ ਸਾਹਿਬ ਨੇ, ਮੈਂ ਚੌਹਾਨ ਸਾਹਿਬ ਦਾ ਨਾਂ ਲੈ ਚੁੱਕਿਆ, ਆਪਣੇ ਰਵਚਰਨ ਸਿੰਘ ਬਰਾੜ ਹੁੰਦੇ ਸੀ, ਸ਼ਾਇਦ ਉਹ ਤਾਂ ਰਿਟਾਇਰ ਹੋ ਗਏ, ਵਰਿੰਦਰ ਸਿੰਘ ਬਰਾੜ ਨੇ, ਬੜੇ ਅਫਸਰ ਨੇ ਜਿਹੜੇ ਖਾਨਦਾਨੀ ਨੇ। ਮੈਡਮ ਕਮਰਜੀਤ ਕੌਰ ਜਿਹੜੇ ਚੰਡੀਗੜ੍ਹ ਐਸ ਐਸ ਪੀ ਲੱਗੇ ਆ, ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਵੀ ਉਂਗਲੀ ਇਹਨਾਂ ਇਹਨਾਂ ਅਫਸਰਾਂ ਤੇ ਅੱਜ ਤੱਕ ਨਹੀਂ ਉੱਠੀ। ਇਹੋ ਜਿਹੇ ਅਫਸਰਾਂ ਨੂੰ ਦਿਓ ਚਾਰਜ, ਚੰਗੇ ਚੰਗੇ ਜ਼ਿਲ੍ਹਿਆਂ ਦਾ ਦਿਓ। ਰੌਲਾ ਤੇ ਇਹ ਵੀ ਇਹ ਸਾਨੂੰ ਮਾਫਕ ਨਹੀਂ, ਸਾਨੂੰ ਵਾਰਾ ਨਹੀਂ ਖਾਂਦੇ, ਕੋਈ ਲੀਡਰਾਂ ਦੇ ਅੱਗੇ ਨੀਵੀਆਂ ਨਹੀਂ ਪਾਉਂਦੇ, ਤੇ ਇਹਨਾਂ ਨੂੰ ਨੀਵੀਆਂ ਵਾਲੇ ਚਾਹੀਦੇ ਆ, ਜੋ ਅਸੀਂ ਕਿਹਾ ਤਾਂ ਸੱਤ ਬਚਨ। ਹੁਣ ਸਵਾਦ ਤਾਂ ਤਾਂ ਵੀ ਹੁਣ ਕਰੋ ਕੁਛ, ਆ ਤੁਹਾਡੇ ਵੱਲ ਪੰਜਾਬ ਦੀ ਦੁਨੀਆ ਵੇਖ ਰਹੀ ਆ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।